ਨਾਸ਼। ਜਿੰਨਾ ਚਿਰ ਸਾਨੂੰ ਗਿਆਨ ਨਹੀਂ ਹੋਏਗਾ ਕਿਸੇ ਚੀਜ਼ ਦਾ, ਓਨਾ ਚਿਰ ਅਸੀਂ ਹਨੇਰੇ ਦੇ ਵਿੱਚ ਆ। ਹਾਲੇਲੂਇਆ। ਤੁਸੀਂ ਬਹੁਤੇ ਚਮਤਕਾਰ ਦੇਖ ਲਓ, ਚਾਹੇ ਤੁਸੀਂ ਕੈਂਸਰ ਤੋਂ ਚੰਗੇ ਹੋ ਜਾਓ, ਚਾਹੇ ਤੁਸੀਂ ਮੁਰਦੇ ਜ਼ਿੰਦੇ ਹੋ ਜਾਓ, ਪਰ ਜੇਕਰ ਤੁਸੀਂ ਯਿਸੂ ਮਸੀਹ ਨੂੰ ਨਹੀਂ ਜਾਣਿਆ, ਕਲਾਮ ਨੂੰ ਨਹੀਂ ਜਾਣਿਆ, ਮੈਂ ਤੁਹਾਨੂੰ ਦੱਸਦਾ ਹਾਂ, ਤੁਹਾਡਾ ਨਾਮ ਉਹ ਜੀਵਨ ਦੀ ਪੋਥੀ ਵਿੱਚ ਨਹੀਂ ਲਿਖਿਆ ਗਿਆ। ਹਾਲੇਲੂਇਆ। ਯਿਸੂ ਮਸੀਹ ਨੇ ਬਹੁਤ ਚਮਤਕਾਰ ਕੀਤੇ। ਚਾਰ ਦਿਨ ਦਾ ਲਾਜ਼ਰ ਜਿਹੜਾ ਮੁਰਦਾ ਸੀਗਾ, ਉਸ ਨੂੰ ਵੀ ਯਿਸੂ ਮਸੀਹ ਨੇ ਜਿੰਦਾ ਕਰ ਦਿੱਤਾ, ਪਰ ਇੱਕ ਦਿਨ ਫਿਰ ਮਰ ਗਿਆ, ਕਿਉਂਕਿ ਇਸ ਸਰੀਰ ਤੇ ਸਰਾਪ ਹੈ, ਇਹ ਇੱਕ ਦਿਨ ਕੀ ਹੋ ਜਾਣਾ ਹੈ? ਖਤਮ ਹੋ ਜਾਣਾ। ਪਰ ਜਿਹੜੀ ਅਟਰਨਲ, ਜਿਹੜੀ ਸਦੀਪਕ ਕਾਲ ਲਈ ਆਤਮਾ ਹੈ, ਇਹੀ ਕੀ ਹੈ? ਜਿਉਂਦੀ ਰਹੇਗੀ ਔਰ ਇਹ ਕਦੀ ਨਹੀਂ ਮਰੇਗੀ। ਜਾਂ ਤਾਂ ਇਹਦਾ ਅੰਤ ਕਿੱਥੇ ਹੋਏਗਾ? ਨਰਕ 'ਚ ਹੋਏਗਾ, ਤੇ ਜਾਂ ਇਹ ਕਿੱਥੇ ਜਾਏਗੀ? ਸਵਰਗ ਵਿੱਚ। ਕਲਾਮ ਕਹਿੰਦਾ ਇਹ ਆਤਮਾ ਕਦੀ ਵੀ ਨਹੀਂ ਮਰੇਗੀ, ਇਹ ਸਦੀਪਕ ਕਾਲ ਲਈ ਕੀ ਹੈ? ਜਿਉਂਦੀ ਰਹੇਗੀ। ਨਰਕ ਦੇ ਵਿੱਚ ਸਦੀਪਕ ਕਾਲ ਦੇ ਲਈ ਸੜੇਗੀ, ਜੇਕਰ ਅਸੀਂ ਖੁਦਾ ਨੂੰ ਨਹੀਂ ਜਾਣਿਆ, ਆਪਣੇ ਪਾਪਾਂ ਤੋਂ ਅੰਗੀਕਾਰ ਨਹੀਂ ਕੀਤਾ। ਹਾਲੇਲੂਇਆ। ਤੇ ਜੇਕਰ ਅਸੀਂ ਯਿਸੂ ਮਸੀਹ ਨੂੰ ਜਾਣ ਗਏ ਤਾਂ ਇੱਕ ਦਿਨ ਅਸੀਂ ਕਿੱਥੇ ਜਾਵਾਂਗੇ? ਸਵਰਗ ਵਿੱਚ ਜਾਵਾਂਗੇ। ਕੀ ਸਾਡਾ ਵਿਸ਼ਵਾਸ ਹੈ ਕਿ ਅਸੀਂ ਸਵਰਗ ਵਿੱਚ ਜਾਵਾਂਗੇ? ਕਿੰਨੇ ਜਣਿਆਂ ਦਾ ਵਿਸ਼ਵਾਸ ਹੈ? ਹਾਲੇਲੂਇਆ। ਹੱਥ ਖੜਾ ਕਰ ਤਾਂ ਕੋਈ ਗੱਲ ਨਹੀਂ ਹੈ, ਪਰ ਜੇ ਤੁਸੀਂ ਹੱਥ ਖੜਾ ਕੀਤਾ ਹੈ ਨਾ, ਜਿਹਦੇ ਤੁਹਾਨੂੰ ਲੱਗਦਾ ਕਿ ਤੁਹਾਡਾ ਜੀਵਨ ਇਹ ਇਸ ਲਾਇਕ ਨਹੀਂ ਹੈ ਕਿ ਤੁਸੀਂ ਸਵਰਗ ਵਿੱਚ ਜਾਓਗੇ, ਪਰ ਉਸ ਲਾਇਕ ਬਣਾਓ। ਹਾਲੇਲੂਇਆ। ਮੈਂ ਉਸ ਲਾਇਕ ਬਣਾਂਗਾ ਕਿ ਮੈਂ ਸਵਰਗ ਵਿੱਚ ਜਾਵਾਂਗਾ, ਕਿਉਂਕਿ ਮੇਰਾ ਮੁਕਤੀ ਦਾਤਾ ਹੈ ਜਿਹੜਾ ਯਿਸੂ ਮਸੀਹ, ਉਸਨੇ ਮੇਰੇ ਪਾਪਾਂ ਦੇ ਲਈ ਕੀ ਹੈ? ਜਾਨ ਦਿੱਤੀ ਹੈ। ਹਾਲੇਲੂਇਆ। ਤੁਹਾਡੇ ਪਾਪ ਚਾਹੇ ਕਾਲੀ ਘਟਾ ਸੇ ਕਿਉਂ ਨਾ ਕੀਤੇ, ਪਰ ਪਰਮੇਸ਼ਰ ਕੀ ਕਰੇਗਾ? ਖਿਮਾ ਕਰ ਦੇਗਾ। ਯਿਸੂ ਮਸੀਹ ਕੀ ਹੈ? ਇੱਕ ਖੂਹ ਤੇ ਗਿਆ, ਜਿਹਨੂੰ ਯਕੂਬ ਦਾ ਖੂਹ ਕਹਿੰਦੇ ਆ। ਕਿਸ ਦਾ ਖੂਹ ਕਹਿੰਦੇ ਆ? ਹੁਣ ਯਕੂਬ ਦਾ ਖੂਹ ਜਿਹੜਾ ਸੀਗਾ, ਉਹ ਖੂਹ ਕਿਹਨਾਂ ਦੇ ਲਈ ਸੀਗਾ? ਉਹ ਸਾਮਰੀਆਂ ਦੇ ਲਈ ਸੀ। ਸਾਮਰੀ ਉਸ ਨੂੰ ਵਰਤ ਰਹੇ ਸੀ। ਤੇ ਤੁਹਾਨੂੰ ਪਤਾ ਹੈ, ਜਿਹੜਾ ਪਹਿਲੇ ਸਮੇਂ ਦੇ ਵਿੱਚ ਪਾਣੀ ਬਹੁਤ ਅਨਮੋਲ ਸਮਝਿਆ ਜਾਂਦਾ ਸੀ, ਕਿਉਂਕਿ ਪਾਣੀ ਤੋਂ ਹੀ ਫਸਲਾਂ ਜਿਹੜੀਆਂ ਹੈ ਪੈਦਾ ਹੁੰਦੀਆਂ ਹਨ, ਔਰ ਪਾਣੀ ਪੀਣ ਲਈ ਬੜਾ ਜ਼ਰੂਰੀ। ਜੇ ਪਾਣੀ ਨਾ ਮਿਲੇ ਤਾਂ ਕੀ ਹੋਏਗਾ? ਬੰਦਾ ਮਰ ਜਾਏਗਾ। ਹਾਲੇਲੂਇਆ। ਤੇ ਉਹ ਖੂਹ ਨੂੰ ਬਹੁਤ ਜ਼ਿਆਦਾ ਅਹਿਮੀਅਤ ਮੰਨਿਆ ਜਾਂਦਾ ਹੈ, ਕਿਉਂਕਿ ਖੂਹ ਜੀਵਨ ਦਿੰਦਾ ਹੈ, ਜਲ ਜੀਵਨ ਦਿੰਦਾ ਹੈ। ਤੇ ਇਹ ਖੂਹ ਕਿਹਦਾ ਹੈ? ਯਕੂਬ ਦਾ। ਹਾਲੇਲੂਇਆ। ਤੇ ਯਕੂਬ ਜਿਸ ਦੇ ਬਾਰਾਂ ਪੁੱਤਰ ਹੋਏ ਆ ਤੇ ਬਾਰਾਂ ਗੋਤਰ ਚੱਲੇ ਆ, ਇਜ਼ਰਾਈਲ ਬਣੇ ਆ। ਯਕੂਬ ਦਾ ਮਤਲਬ ਹੀ ਇਜ਼ਰਾਈਲ ਹੈ। ਹਾਲੇਲੂਇਆ। ਯਕੂਬ ਜਿਸ ਦਾ ਨਾਮ ਬਦਲ ਕੇ ਕੀ ਰੱਖ ਦਿੱਤਾ ਗਿਆ ਹੈ? ਇਜ਼ਰਾਈਲ ਰੱਖ ਦਿੱਤਾ।
ਔਰ ਇਹ ਤੀਵੀਂ ਕੀ ਕਹਿੰਦੀ ਹੈ? ਜਦੋਂ ਯਿਸੂ ਮਸੀਹ ਉਸ ਤੋਂ ਪਾਣੀ ਮੰਗਦੇ ਨੇ, ਕਹਿੰਦੇ ਆ ਕਿ ਪਾਣੀ ਦੇ ਮੈਨੂੰ ਪੀਣ ਲਈ। ਉਹ ਕਹਿੰਦੀ ਕਿ ਤੂੰ ਯਹੂਦੀ ਹੋ ਕੇ ਤੇ ਇੱਕ ਸਾਮਰੀ ਤੋਂ ਕੀ ਮੰਗਦਾ ਹੈ?
ਪਾਣੀ।
ਯਹੂਦੀ ਆਪਣੇ ਆਪ ਨੂੰ ਬਹੁਤ ਉੱਚਾ ਸਮਝਦੇ ਨੇ। ਅੱਜ ਦੇ ਦਿਨ ਵੀ ਉਹ ਇਹ ਕਹਿੰਦੇ ਆ ਕਿ ਸਾਡੇ ਵਰਗਾ ਕੋਈ ਵੀ ਨਹੀਂ। ਸਾਮਰੀ ਔਰਤ ਕੀ ਕਹਿੰਦੀ ਹੈ? ਤੂੰ ਤੂੰ ਯਹੂਦੀ ਹੈ, ਇੱਕ ਉੱਚੀ ਜਾਤੀ ਹੈ, ਤੇ ਤੂੰ ਇੱਕ ਬੜੀ ਛੋਟੀ ਜਿਹੀ ਜਾਤੀ ਦੀ ਔਰਤ ਤੋਂ ਕੀ ਮੰਗਦਾ ਹੈ? ਪਾਣੀ।
ਪਾਣੀ।
ਸਾਮਰੀ ਉਹ ਲੋਕ ਹੈ ਜਿਨ੍ਹਾਂ ਨਾਲ ਯਹੂਦੀ ਮੇਲ ਵਰਤ ਰੱਖਦੇ ਨਹੀਂ, ਉਹ ਉਹਨਾਂ ਦੇ ਰਸਤਿਓਂ ਨਹੀਂ ਲੰਘਦੇ, ਪਰ ਇਹ ਉਹਨਾਂ ਦੇ ਰਸਤੇ ਦੇ ਵਿੱਚੋਂ ਦੀ ਲੰਘ ਰਿਹਾ ਸੀਗਾ। ਦੇਖੋ, ਹਾਲੇਲੂਇਆ। ਸਾਮਰੀ ਦੇਸ਼ ਸੀਗਾ ਜਿਹੜਾ, ਯਹੂਦੀ ਕੀ ਹੈ, ਉਹ ਉੱਤੋਂ ਦੀ ਟੱਪ ਕੇ ਆਉਂਦੇ ਸੀਗੇ ਤਾਂ ਕਿ ਅਸੀਂ ਸਾਮਰੀਆਂ ਦੇ ਰਸਤੇ ਨਾ ਪਈਏ, ਉਹਨਾਂ ਦੇ ਮੱਥੇ ਨਾ ਲੱਗੀਏ, ਇੰਨੀ ਨਫ਼ਰਤ ਕਰਦੇ। ਪਰ ਯਿਸੂ ਮਸੀਹ ਨੇ ਕੀ ਕੀਤਾ? ਹਾਲੇਲੂਇਆ। ਉਹ ਸਾਮਰੀਆਂ ਦੇ ਕੋਲ ਗਿਆ, ਸਾਮਰੀ ਤੀਵੀਂ ਦੇ ਕੋਲ ਗਿਆ, ਉਹਨਾਂ ਦੇ ਖੂਹ ਤੇ ਗਿਆ, ਤੇ ਉਹਨਾਂ ਦੇ ਖੂਹ ਤੇ ਬਹਿ ਕੇ ਕੀ ਕਹਿੰਦਾ ਹੈ? ਮੈਨੂੰ ਕੀ ਦੇ? ਪਾਣੀ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਇੰਡੀਆ ਦੇ ਵਿੱਚ ਵੀ ਜਾਤੀ ਸਿਸਟਮ ਹੈਗਾ ਜੀ। ਨੀਵੀਂ ਜਾਤੀਆਂ ਉੱਚੀ ਜਾਤੀਆਂ ਦੇ ਨਾਲ ਕੋਈ ਮੇਲ ਵਰਤ ਰੱਖਦੀ ਨਹੀਂ। ਇੱਥੋਂ ਤੱਕ ਕਿ ਉਹਨਾਂ ਦੇ ਨਲਕੇ ਅਲੱਗ ਹੋਣਗੇ, ਉਹਨਾਂ ਦੇ ਖੂਹ ਅਲੱਗ ਹੋਣਗੇ, ਕੋਈ ਉਹਨਾਂ ਦੇ ਖੂਹ ਤੋਂ ਪਾਣੀ ਨਹੀਂ ਪੀ ਸਕਦਾ ਅੱਜ ਦੇ ਦਿਨ ਵੀ। ਹਾਲੇਲੂਇਆ। ਇਹ ਇੰਡੀਆ ਦੇ ਵਿੱਚ ਵੀ ਹੈਗਾ ਬਹੁਤ ਸਿਸਟਮ। ਪਰ ਖੁਦਾਵੰਦ ਨੇ ਕੀ ਕੀਤਾ, ਯਿਸੂ ਮਸੀਹ ਨੇ ਕੀ ਕੀਤਾ? ਉਹ ਜਿਹੜਾ ਕਾਸਟ ਸਿਸਟਮ ਸੀਗਾ ਉਹ ਬੈਰੀਅਰ ਤੋੜ ਦਿੱਤਾ। ਹਾਲੇਲੂਇਆ। ਉਹ ਜਿਹੜਾ ਜਾਤ ਵਾਲਾ ਸਿਸਟਮ ਇੱਥੇ ਕੀ ਹੈ, ਟੁੱਟ ਗਿਆ। ਯਿਸੂ ਮਸੀਹ ਕੇਵਲ ਯਹੂਦੀਆਂ ਦਾ ਨਹੀਂ ਹੈ, ਬਲਕਿ ਹਰ ਇੱਕ ਜਾਤੀ ਦਾ ਪਰਮੇਸ਼ਰ ਹੈ। ਸਾਰੇ ਬੋਲਾਂਗੇ ਹਾਲੇਲੂਇਆ। ਹੱਥ ਚੁੱਕ ਕੇ ਬੋਲਾਂਗੇ ਹਾਲੇਲੂਇਆ। ਤੁਸੀਂ ਕਿਸੇ ਵੀ ਜਾਤੀ ਦੇ ਵਿੱਚੋਂ ਹੋਵੋ, ਪਰ ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ ਸਭ ਕੀ ਹੈ? ਇੱਕ ਹੈ। ਇਸੇ ਕਰਕੇ ਕਲਾਮ ਕਹਿੰਦਾ ਹੈ ਕਿ ਯਹੂਦੀ, ਯਹੂਦੀ ਕੀ ਯੂਨਾਨੀ ਕੀ ਰੋਮੀ, ਹਾਲੇਲੂਇਆ, ਕੀ ਨੌਕਰ ਕੀ ਮਾਲਕ, ਹਾਲੇਲੂਇਆ, ਸਾਰੇ ਕੀ ਹੈ? ਭਾਈ ਭਾਈ ਹੈ। ਹਾਲੇਲੂਇਆ। ਅਸੀਂ ਮਸੀਹ ਦੇ ਵਿੱਚ ਕੀ ਹੈ? ਭੈਣ ਭਰਾ ਵਾਂ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਚਾਹੇ ਉਹ ਨੌਕਰ ਹੋਵੇ ਚਾਹੇ ਮਾਲਕ ਹੋਵੇ, ਉਹ ਪਰ ਮਸੀਹ ਦੇ ਵਿੱਚ ਕੀ ਹੈ? ਦੋਵੇਂ ਭਰਾ ਹੈ।
ਇੱਥੇ ਪਰਮੇਸ਼ਰ ਨੇ ਖਾ ਕਾਸਟ ਸਿਸਟਮ ਨੂੰ ਕੀ ਕੀਤਾ ਹੈ? ਤੋੜ ਦਿੱਤਾ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਇਸ ਭੈਣ ਦੀ ਸਮਝ ਸੀਗੀ ਇਹ ਉੱਚੀ ਜਾਤੀ ਦਾ ਮਨੁੱਖ ਹੈ ਤੇ ਮੇਰੇ ਤੋਂ ਕੀ ਮੰਗਦਾ ਹੈ? ਇਸੇ ਕਰਕੇ ਕਹਿੰਦਾ, ਕਹਿੰਦੀ ਹੈ, ਕਹਿੰਦੀ ਮੈਂ ਤਾਂ ਸਾਮਰੀ ਹਾਂ, ਤੂੰ ਯਹੂਦੀ, ਤੂੰ ਮੇਰੇ ਤੋਂ ਕੀ ਮੰਗਦਾ ਹੈ? ਪਾਣੀ ਮੰਗਦਾ। ਪਰ ਅੱਗੋਂ ਯਿਸੂ ਮਸੀਹ ਨੇ ਕੀ ਆਖਿਆ? ਅਸੀਂ ਪੜ੍ਹਾਂਗੇ ਅੱਗੇ।
ਯੀਸ਼ੂ ਨੇ
ਇੱਥੇ ਇੱਕ ਭੈਣ ਇੱਕ ਗੱਲ ਕਹਿੰਦੀ ਹੈ, ਕਹਿੰਦੀ ਹੈ ਕਿ ਤੇਰੇ ਕੋਲ ਕੀ ਆ, ਭਾਂਡਾ ਵੀ ਨਹੀਂ ਹੈਗਾ ਕੋਈ, ਹਨਾ, ਖੂਹ ਵੀ ਬੜਾ ਡੂੰਘਾ ਹੈ, ਤੇ ਤੂੰ ਤੇਰੇ ਕੋਲ ਅੰਮ੍ਰਿਤ ਜਲ ਕਿੱਥੋਂ ਆਇਆ? ਫਿਰ ਅੱਗੇ ਉਹ ਬਿਆਨ ਕਰਦੀ ਹੈ, ਉਹ ਜਿਹੜਾ ਖੂਹ ਕੱਢਣ ਵਾਲਾ ਮਨੁੱਖ ਦਾ ਜ਼ਿਕਰ ਕਰਦੀ ਹੈ, ਉਸ ਦਾ ਨਾਮ ਕੀ ਹੈ? ਯਕੂਬ। ਕਹਿੰਦੀ, ਕਹਿੰਦਾ ਯਕੂਬ ਨੇ ਉਹਨਾਂ ਨੂੰ ਕੀ ਦਿੱਤਾ ਹੈ? ਖੂਹ ਦਿੱਤਾ ਹੈ, ਪਾਣੀ ਕੱਢ ਕੇ ਦਿੱਤਾ ਹੈ, ਹਨਾ। ਕਹਿੰਦੀ ਤੂੰ ਸਾਡੇ ਪਿਤਾ ਯਕੂਬ ਨਾਲੋਂ ਵੀ ਵੱਡਾ ਹੈ। ਹਾਲੇਲੂਇਆ। ਇੱਥੇ ਮੈਂ ਤੁਹਾਡੀ ਇੱਕ ਗੱਲ ਦੱਸਦਾ, ਇਹ ਬੀਬੀ ਆਪਣੇ ਵੱਡ ਵਡੇਰਿਆਂ ਨੂੰ ਮੰਨਦੀ ਹੈ। ਕਿਹਨੂੰ ਮੰਨਦੀ ਹੈ? ਇਹ ਯਕੂਬ ਦਾ ਜ਼ਿਕਰ ਕਰ ਰਹੀ ਹੈ, ਯਕੂਬ ਦੀ ਪ੍ਰਸ਼ੰਸਾ ਕਰ ਰਹੀ ਹੈ, ਪਰ ਇਹਨੂੰ ਇਹ ਨਹੀਂ ਪਤਾ ਇਹ ਯਕੂਬ ਦਾ ਵੀ ਕੀ ਹੈ? ਪਰਮੇਸ਼ਰ। ਸਾਰੇ ਬੋਲਾਂਗੇ ਹਾਲੇਲੂਇਆ। ਇਹ ਯਕੂਬ ਦਾ ਵੀ ਕੀ ਹੈ? ਕਈ ਲੋਕੀ ਕੀ ਹੈ, ਆਪਣੇ ਵੱਡ ਵਡੇਰਿਆਂ ਨੂੰ ਮੰਨਦੇ ਆ ਅੱਜ ਦੇ ਦਿਨ ਤੱਕ ਵੀ। ਅੱਜ ਜਿੰਨੇ ਰਾਗ ਭਾਗ ਲਾਏ, ਕਿੰਨੇ ਲਾਏ ਸਾਡੇ ਵੱਡ ਵਡੇਰੇ। ਆਪਣੇ ਵੱਡ ਵਡੇਰੇ ਦੇ ਨਾਂ ਦੀ ਕਿ ਕਈ ਦੇਗਾਂ ਚੜਾਉਂਦੇ। ਪਰ ਤੁਹਾਨੂੰ ਪਤਾ ਜਿਸ ਖੁਦਾ ਨੂੰ ਤੁਸੀਂ ਮੰਨਦੇ ਹੋ ਉਹ ਤੁਹਾਡੇ ਪਿਓ ਦਾਦਿਆਂ ਦਾ ਵੀ ਕੀ ਹੈ? ਖੁਦਾ ਹੈ। ਸਾਰੇ ਬੋਲਾਂਗੇ ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਪਰਮੇਸ਼ਰ ਜਿਹੜਾ ਏ ਉਹ ਸਾਰਿਆਂ ਦਾ ਕੀ ਹੈ? ਆਪਾਂ ਪਹਿਲਾਂ ਪੜ੍ਹਿਆ ਸੀਗਾ, ਪਿਛਲੇ ਸੰਡੇ ਆਪਾਂ ਨਬੂਕਦਨੱਸਰ ਨੇ ਕੀ ਆਖਿਆ? ਤੂੰ ਕੀ ਹੈ? ਸਾਰੀ ਪ੍ਰਿਥਵੀ ਦਾ ਕੀ ਹੈ? ਸਰਦਾਰ ਹੈ। ਹਾਲੇਲੂਇਆ। ਉਹੀ ਸਰਦਾਰੀ ਕਰਦਾ ਹੈ ਹਰ ਇੱਕ ਮਨੁੱਖ ਦੇ ਉੱਤੇ। ਸਾਰੇ ਬੋਲਾਂਗੇ ਹਾਲੇਲੂਇਆ। ਕੀ ਪ੍ਰਧਾਨ ਮੰਤਰੀ, ਕੀ ਰਾਸ਼ਟਰਪਤੀ, ਹਰ ਇੱਕ ਤੇ ਉਹ ਕੀ ਕਰਦਾ ਹੈ? ਸਰਦਾਰੀ। ਕਦੀ ਵੀ ਮਨੁੱਖਾਂ ਨੂੰ ਆਪਣੀ ਬਾਂਹ ਨਾ ਫੜਾਇਓ, ਕੋਈ ਮਨੁੱਖਾਂ ਦਾ ਨਹੀਂ ਕੋਈ ਭਰੋਸਾ ਕਦੋਂ ਛੱਡ ਕੇ ਚੱਲ ਜਾ। ਹਾਲੇਲੂਇਆ। ਕਦੀ ਮਨੁੱਖ ਨੂੰ ਆਪਣੀ ਬਾਂਹ ਨਾ ਫੜਾਇਓ। ਕਈ ਵਾਰ ਲੋਕ ਹੋ ਸਕਦਾ ਸੋਚਦੇ ਹੋਣ ਤੁਹਾਡੇ ਮਨ ਵਿੱਚ, ਆਪਦੇ ਮਨ ਵਿੱਚ ਕੀ ਹੈ ਸੋਚਦੇ ਹੋਣ ਕਿ ਸ਼ਾਇਦ ਇਹ ਬੰਦਾ ਮੇਰੇ ਕਰਕੇ ਹੀ ਹੈ। ਹਾਲੇਲੂਇਆ। ਇਹ ਬੰਦਾ ਕਿਹਦੇ ਕਰਕੇ ਹੈ? ਮੇਰੇ ਹੋਣ ਦੇ ਨਾਲ ਹੀ ਇਹਨੂੰ ਕੀ ਹੈ ਕੁਝ ਇਹ ਸਪੋਰਟ ਮਿਲਦੀ ਹੈ। ਹਾਲੇਲੂਇਆ। ਇਸ ਤਰ੍ਹਾਂ ਕੋਈ ਨਹੀਂ ਜੋ।
ਜੇਕਰ ਤੁਹਾਡਾ ਭਰੋਸਾ ਖੁਦਾ ਦੇ ਵਿੱਚ ਹੈ, ਹਾਲੇਲੂਇਆ, ਮੈਂ ਤੁਹਾਨੂੰ ਦੱਸ ਦਵਾਂ, ਭਲਾ ਕਾਲ ਪੈ ਜਾਣ, ਪਰਮੇਸ਼ਰ ਤੁਹਾਨੂੰ ਭੁੱਖਿਆ ਮਰਨ ਦੇਵੇਗਾ। ਜਿਸ ਖੁਦਾ ਨੂੰ ਮੈਂ ਮੰਨਦਾ ਹਾਂ, ਉਹ ਏਲੀਆ ਦਾ ਵੀ ਕੀ ਹੈ? ਖੁਦਾ ਹੈ। ਉਹ ਉਹ ਖੁਦਾ ਹੈ ਜਿਹਨੇ ਅਬਰਾਹਮ ਨੂੰ ਕਹਿ ਦਿੱਤਾ, ਘਰੋਂ ਚੱਲ, ਉਜਾੜ ਦੇ ਵਿੱਚ ਚੱਲ। ਹਾਲੇਲੂਇਆ। ਤਾਂ ਉਹ ਉਜਾੜ ਦੇ ਵਿੱਚ ਗਿਆ, ਖੁਦਾ ਨੇ ਉਹਨੂੰ ਇੰਨਾ ਮਾਲੋ ਮਾਲ ਕਰ ਦਿੱਤਾ ਕਿ ਕਨਾਨ ਦੇਸ਼ ਨੂੰ ਝੱਲ ਸਕਿਆ ਨਹੀਂ। ਇਹ ਉਹ ਖੁਦਾ ਨੂੰ ਅਸੀਂ ਮੰਨਦੇ ਹਾਂ ਜਿਹੜਾ ਅਯੂਬ ਦਾ ਖੁਦਾ ਹੈ, ਜਿਹੜਾ ਪੂਰਬ ਦੇਸ਼ ਤੋਂ ਸਭ ਤੋਂ ਧਨੀ ਸੀਗਾ। ਹਾਲੇਲੂਇਆ। ਜਿਹਦੇ ਤੇ ਸ਼ੈਤਾਨ ਨੇ ਕੀ ਕੀਤਾ? ਹਮਲਾ ਕਰ ਦਿੱਤਾ। ਉਹਦੇ ਇੱਕੋ ਦਿਨ ਵਿੱਚ ਸਭ ਤਹਿਸ ਨਹਿਸ ਹੋ ਗਿਆ, ਪਰ ਉਹ ਖੁਦਾ ਦੇ ਵਿੱਚ ਬਣਿਆ ਰਿਹਾ। ਫਿਰ ਪਰਮੇਸ਼ਰ ਨੇ ਉਹਨੂੰ ਕੀ ਹੈ? ਦੁੱਗਣੀ ਬਰਕਤ ਦੇ ਦਿੱਤੀ। ਸਾਰੇ ਬੋਲਾਂਗੇ ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਕਦੀ ਵੀ ਬੰਦੇ ਤੇ ਭਰੋਸਾ ਰੱਖਿਓ। ਜੇ ਤੁਸੀਂ ਬੰਦੇ ਤੇ ਭਰੋਸਾ ਰੱਖ ਕੇ ਚੱਲੋਗੇ, ਮੈਂ ਤੁਹਾਨੂੰ ਦੱਸਦਾ, ਜੇਕਰ ਖੁਦਾ ਨੇ ਤੁਹਾਨੂੰ ਤਾਂ ਚੱਕਿਆ ਹੈ, ਜਿੱਦਾਂ ਤੁਸੀਂ ਮਨੁੱਖਾਂ ਵੱਲ ਵੇਖਣਾ ਸ਼ੁਰੂ ਕਰ ਦਿੱਤਾ, ਉਦੋਂ ਹੀ ਤੁਹਾਡਾ ਗ੍ਰਾਫ ਥੱਲੇ ਆ ਜਾਏਗਾ। ਹਾਲੇਲੂਇਆ। ਪਰਮੇਸ਼ਰ ਤੇ ਭਰੋਸਾ ਰੱਖੋ ਤੇ ਖੁਦਾ ਤੁਹਾਨੂੰ ਤਾਂ ਹੀ ਰੱਖੇਗਾ, ਕਦੀ ਥੱਲੇ ਡਿੱਗਣ ਦੇਵੇਗਾ ਨਹੀਂ। ਸਾਰੇ ਬੋਲਾਂਗੇ ਹਾਲੇਲੂਇਆ। ਤੁਹਾਨੂੰ ਪਤਾ ਹੈ ਡੈਨੀਅਲ ਖੁਦਾ ਦਾ ਬੰਦਾ ਜਿਹੜਾ ਗੁਲਾਮੀ ਦੇ ਵਿੱਚ ਗਿਆ ਸੀਗਾ ਤੇ ਬੈਬੀਲੋਨ ਦੇ ਵਿੱਚ ਜਾ ਕੇ ਉਸ ਨੂੰ ਖੁਦਾ ਨੇ ਪ੍ਰਧਾਨ ਮੰਤਰੀ ਬਣਾ ਦਿੱਤਾ। ਕਿੰਨੇ ਰਾਜੇ ਬਦਲ ਗਏ, ਪਰ ਉਹ ਪ੍ਰਧਾਨ ਮੰਤਰੀ ਦਾ ਪ੍ਰਧਾਨ ਮੰਤਰੀ ਜੇ ਰਾਜਿਆਂ ਤੇ ਭਰੋਸਾ ਰੱਖਦਾ ਕਿ ਹਾਂ ਵੀ ਮੇਰੀ ਕੋ ਮੈਂ ਕਿਹਦੇ ਨਾਲ ਰਹਿਣ ਲੱਗ ਪਿਆ ਏ, ਰਾਜੇ ਨਾਲ ਰਹਿਣ ਲੱਗ ਪਿਆ। ਉਹਨੇ ਰਾਜਿਆਂ ਦੀ ਵੀ ਗੱਲ ਮੰਨੀ। ਹਾਲੇਲੂਇਆ। ਉਹਨੇ ਗੱਲ ਮੰਨੀ ਤੇ ਕਿਹਦੀ ਮੰਨੀ ਹੈ? ਪਰਮੇਸ਼ਰ ਦੀ ਮੰਨੀ। ਸਾਰੇ ਬੋਲਾਂਗੇ ਹਾਲੇਲੂਇਆ। ਜਦੋਂ ਰਾਜੇ ਨੇ ਕਹਿ ਦਿੱਤਾ ਕਿ ਕੋਈ ਵੀ ਆਪਣੇ ਪਰਮੇਸ਼ਰ ਦੀ ਆਰਾਧਨਾ ਨਹੀਂ ਕਰੇਗਾ, ਪਰ ਉਹ ਫਿਰ ਵੀ ਨਹੀਂ ਹਟਿਆ। ਤੇ ਜਦੋਂ ਫਿਰ ਵੀ ਨਾ ਹਟਿਆ, ਉਹ ਤਿੰਨ ਟਾਈਮ ਦੁਆ ਕਰਦਾ ਸੀ ਤੇ ਉਹ ਆਪਣੇ ਸਮੇਂ ਤੇ ਜਾ ਕੇ ਦੁਆ ਕਰਦਾ ਸੀਗਾ। ਤੇ ਜਿਹੜੇ ਵਿਰੋਧੀ ਸੀ ਉਹਦੇ, ਉਹ ਵੇਖਦੇ ਸੀਗੇ ਕਿ ਡੈਨੀਅਲ ਕੀ ਆ, ਪ੍ਰਾਰਥਨਾ ਕਰਦਾ ਹੈ। ਤਾਂ ਉਹਨਾਂ ਡੈਨੀਅਲ ਨੂੰ ਜਾ ਕੇ ਰਾਜੇ ਨੂੰ ਕੀ ਲਾ ਦਿੱਤੀ? ਸ਼ਿਕਾਇਤ ਲਾ ਦਿੱਤੀ, ਵੇਖੋ ਡੈਨੀਅਲ ਨੇ ਤੁਹਾਡਾ ਕਹਿਣਾ ਮੰਨਿਆ ਨਹੀਂ। ਤੇ ਰਾਜੇ ਨੇ ਕੀ ਕੀਤਾ ਫਿਰ? ਸ਼ੇਰਾਂ ਦੇ ਘੋਰਨੇ ਵਿੱਚ ਉਹਨੂੰ ਸੁੱਟ ਦਿੱਤਾ। ਸਾਰੇ ਬੋਲਾਂਗੇ ਹਾਲੇਲੂਇਆ। ਕਿੱਥੇ ਚਲਾ ਗਿਆ ਹੈ? ਸ਼ੇਰਾਂ ਦੇ। ਤੇ ਸ਼ੇਰ ਕਿਹਦੇ ਆ? ਪਰਮੇਸ਼ਰ ਦੇ। ਹਾਲੇਲੂਇਆ। ਸ਼ੇਰਾਂ ਨੇ ਉਹਨੂੰ ਖਾ ਲਿਆ? ਪਰਮੇਸ਼ਰ ਨੇ ਸ਼ੇਰਾਂ ਦੇ ਮੂੰਹਾਂ ਨੂੰ ਕੀ ਕਰ ਦਿੱਤਾ?
ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਪਰਮੇਸ਼ਰ, ਜੇ ਤੁਸੀਂ ਮੁਸੀਬਤ ਵਿੱਚ ਡਿੱਗੋਗੇ, ਖੁਦਾ ਤੇ ਭਰੋਸਾ ਰੱਖੋ, ਖੁਦਾ ਤੁਹਾਨੂੰ ਮੁਸੀਬਤ ਚੋਂ ਕੀ ਕੱਢ ਲੇਗਾ। ਇਸ ਕਰਕੇ ਪਰਵਾਹ ਨਾ ਕਰੋ, ਖੁਦਾ ਤੇ ਭਰੋਸਾ ਰੱਖੋ। ਹਾਲੇਲੂਇਆ। ਪਰਮੇਸ਼ਰ ਸਾਰੇ ਰਸਤੇ ਤੁਹਾਡੇ ਕੀ ਹੈ? ਇਹ ਬੀਬੀ ਦਾ ਭਰੋਸਾ ਕਿੱਥੇ ਆ? ਯਾਕੂਬ ਦੇ। ਹਾਲੇਲੂਇਆ। ਕਿ ਤੂੰ ਸਾਡੇ ਪਿਤਾ ਯਾਕੂਬ ਤੋਂ ਵੀ ਵੱਡਾ ਹੈ। ਤੇ ਯਿਸੂ ਮਸੀਹ ਕਹਿੰਦੇ, ਜੇ ਤੂੰ ਮੇਰੇ ਤੋਂ ਮੰਗਦੀ ਤੇ ਮੈਂ ਤੈਨੂੰ ਅੰਮ੍ਰਿਤ ਜਲ। ਤੁਹਾਨੂੰ ਮੈਂ ਇੱਕ ਗੱਲ ਇੱਥੇ ਮੈਂ ਤੁਹਾਨੂੰ ਦੱਸ ਦਵਾਂ, ਪਰਮੇਸ਼ਰ ਨੇ ਆਪਣੇ ਚੇਲਿਆਂ ਨੂੰ ਵੀ ਇਹ ਗੱਲ ਨਹੀਂ ਆਖੀ ਸੀ। ਹਾਲੇਲੂਇਆ। ਕਿ ਜੇਕਰ ਤੂੰ ਮੇਰੇ ਕੋਲੋਂ ਅੰਮ੍ਰਿਤ ਜਲ ਪੀਵੇਂਗੀ ਤੇ ਕਦੀ ਤਿਹਾਈ ਨਹੀਂ। ਸਭ ਤੋਂ ਪਹਿਲਾਂ ਇਸ ਭੈਣ ਨੂੰ ਪਰਮੇਸ਼ਰ ਨੇ ਜਾ ਕੇ, ਯਿਸੂ ਮਸੀਹ ਨੇ ਜਾ ਕੇ ਆਖਿਆ। ਹਾਲੇਲੂਇਆ। ਸੰਦੀਪਕ ਜੀਵਨ ਦੇ ਬਾਰੇ ਜਾ ਕੇ ਇਸ ਨੂੰ ਦੱਸਿਆ ਪਹਿਲਾਂ। ਹਾਲੇਲੂਇਆ। ਇਸ ਭੈਣ ਨੂੰ ਅੱਗੇ ਪੜਾਂਗੇ ਅਸੀਂ। ਜਿਹੜਾ ਤੂੰ ਖੂਹ ਤੋਂ ਪਾਣੀ ਪੀਂਦੀ ਹੈ, ਤੂੰ ਇੱਕ ਵਾਰੀ ਪਾਣੀ ਪੀ ਲੇਗੀ ਤੇ ਫਿਰ ਤੋਂ ਕੀ ਹੋ ਜਾਏਗੀ? ਤੂੰ ਪਿਆਸੀ
ਹੋ ਜਾਏਗੀ।
ਹਾਲੇਲੂਇਆ। ਜਿਹੜਾ ਇਹ ਪਾਣੀ ਪੀਂਦਾ ਹੈ ਉਹ ਫੇਰ ਤਿਹਾਇਆ ਹੋ ਜਾਂਦਾ ਹੈ, ਪਰ ਜਿਹੜਾ ਮੇਰੇ ਕੋਲ ਪਾਣੀ ਪੀਵੇਗਾ ਉਹ ਕਦੀ ਤਿਹਾਇਆ ਸਾਰੇ ਬੋਲਾਂਗੇ ਹਾਲੇਲੂਇਆ।
ਨਹੀਂ ਹੋਵੇਗਾ।
ਦੀਪਕ ਕਾਲ ਤੱਕ ਉਹ ਕਦੀ ਵੀ ਤਿਹਾਇਆ ਹੋਵੇਗਾ ਜੇਕਰ ਅੱਜ ਹੀ ਅਸੀਂ ਖੁਦਾਵੰਦ ਨੂੰ ਯਿਸੂ ਮਸੀਹ ਨੂੰ ਕੀ ਹੈ ਗ੍ਰਹਿਣ ਕਰਦੇ ਹਾਂ, ਹਾਲੇਲੂਇਆ, ਤੇ ਸੰਦੀਪਕ ਕਾਲ ਕਿਹਨਾਂ ਦਾ ਹੈ?
ਨਹੀਂ।
ਸਾਡਾ। ਇੱਕ ਆਪਾਂ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਹੈ ਨਾ ਕਹਿੰਦੇ ਆ ਅਮਰ ਹੋਣਾ। ਹਾਲੇਲੂਇਆ। ਅਮਰ ਹੋਣ ਦਾ ਕੀ ਮਤਲਬ ਹੈ? ਕਿ ਕਦੀ ਨਹੀਂ ਮਰਨਾ। ਹਾਲੇਲੂਇਆ। ਇੱਥੇ ਕੀ ਲਿਖਿਆ ਹੈ? ਸੰਦੀਪਕ ਕਾਲ ਜਿਹੜਾ ਜੀਵਨ ਕਦੀ ਵੀ ਖਤਮ ਹੋਵੇਗਾ ਕਲਾਮ ਦੇ ਵਿੱਚ ਲਿਖਿਆ ਹੈ, ਅਸੀਂ ਉੱਥੇ ਜਾਣਾ ਹੈ ਜਿੱਥੇ ਭੁੱਖ ਤੇ ਪਿਆਸ ਹੋਣੀ ਉਸ ਦੇਸ਼ ਦਾ ਰਾਜਾ ਕੌਣ ਹੈ?
ਨਹੀਂ। ਨਹੀਂ। ਯਿਸੂ।
ਹਾਲੇਲੂਇਆ। ਅੱਗੇ ਲਿਖਿਆ ਹੈ, ਬਲਕਿ ਉਹ ਜਲ ਜੋ ਮੈਂ ਤੁਹਾਨੂੰ ਦਿਆਂਗਾ ਉਹ ਉਹਦੇ ਵਿੱਚ ਜਲ ਦਾ ਇੱਕ ਸੋਮਾ ਬਣ ਜਾਏਗਾ ਜੋ ਅਨੰਤ ਜੀਵਨ ਤੀਕਰ ਉਛਲਦਾ, ਉਹਦੇ ਵਿੱਚ ਜੀਵਨ ਹੋਏਗਾ, ਉਹ ਮੁਰਦਾ ਨਹੀਂ ਹੋਏਗਾ। ਹਾਲੇਲੂਇਆ। ਉਹ ਸੰਦੀਪਕ ਕਾਲ ਦੇ ਲਈ ਉਛਲਦਾ ਰਹੇਗਾ। ਤੀਵੀਂ ਨੇ ਉਸ ਨੂੰ ਆਖਿਆ, ਮਹਾਰਾਜ, ਇਹ ਜਲ ਮੈਨੂੰ ਦਿਓ ਜੋ ਮੈਂ ਤਿਹਾਈ ਨਾ ਹੋਵਾਂ, ਨਾ ਇੱਥੇ ਤਾਈਂ ਭਰਨ ਨੂੰ ਆਇਆ ਕਰਾਂ। ਹਾਲੇਲੂਇਆ। ਇਹਦੀ ਹੱਲੇ ਇਹਨੂੰ ਸਮਝ ਨਹੀਂ ਆਈ ਭੈਣ ਨੂੰ ਕਿ ਯਿਸੂ ਮਸੀਹ ਕੀ ਕਹਿ ਰਹੇ ਨੇ। ਇਹਨੂੰ ਕਦੋਂ ਸਮਝ ਆਉਂਦੀ? ਕਈਆਂ ਨੂੰ ਨਾ ਉਦੋਂ ਸਮਝ ਆਉਂਦੀ, ਕਈ ਕੀ ਕਹਿਣਗੇ, ਪਾਦਰੀ ਸਾਹਿਬ ਦੱਸੋ ਸਾਡੇ ਲਈ, ਸਾਡੇ ਬਾਰੇ ਕੁਛ। ਹਾਲੇਲੂਇਆ। ਉਡੀਕਦੇ ਹੁੰਦੇ ਆ ਕਿ ਸਾਡੇ ਸਾਡੇ ਬਾਰੇ ਕੁਝ ਦੱਸਣ। ਹਾਲੇਲੂਇਆ। ਫੇਰ ਅਸੀਂ ਮੰਨੀਏ।
ਪ੍ਰਭੂ ਨੇ ਇਹਨੂੰ ਸਦੀਪਕ ਕਾਲ ਦੇ ਬਾਰੇ ਕਹਿ ਦਿੱਤਾ, ਅੰਮ੍ਰਿਤ ਜਲ ਦੇਣ ਦੇ ਬਾਰੇ। ਇਹ ਹਾਲੇ ਕਿੱਥੇ, ਇਹਨੂੰ ਸਮਝ ਹੀ ਨਹੀਂ ਆ ਰਹੀ ਹੈ। ਮੈਨੂੰ ਪਾਣੀ ਉਹ ਪਿਆ ਦਿਓ ਮੈਨੂੰ, ਫਿਰ ਮੈਂ ਉਹਨੂੰ ਆਉਣਾ ਪਵੇ ਨਾ, ਇਹ ਖੂਹ ਤੇ ਨਾ ਆਉਣਾ ਪਵੇ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਯਿਸੂ ਮਸੀਹ ਨੂੰ ਸਮਝ ਆ ਗਈ ਕਿ ਇਹ ਇਹਨੂੰ ਨਹੀਂ ਸਮਝ ਆਈ ਹਾਲੇ, ਜਿੰਨਾ ਚਿਰ ਇਹਦੇ ਮੈਂ ਭੇਤ ਨਾ ਖੋਲੇ। ਹਾਲੇਲੂਇਆ। ਕਈ ਇਹ ਉਡੀਕਦੇ ਰਹਿੰਦੇ ਆ ਕਿ ਪਾਦਰੀ ਮੇਰੇ ਕੀ ਦੱਸੇ, ਭੇਤ ਦੱਸੇ ਕੋਈ। ਹਾਲੇਲੂਇਆ। ਜਿੰਨਾ ਚਿਰ ਇਹਦੇ ਇੱਕ ਮੁੜ ਕੇ ਦਸ ਝਟਕਾ ਨਹੀਂ ਨਾ ਲਾਇਆ, ਜਿੰਨਾ ਚਿਰ ਇਹ ਭੈਣ ਨੂੰ, ਓਨਾ ਚਿਰ ਇਹਨੂੰ ਨਹੀਂ ਅਕਲ ਆਈ। ਹਾਲੇਲੂਇਆ। ਅੱਗੇ ਯਿਸੂ ਮਸੀਹ ਕੀ ਆਖਦੇ ਆ? ਯਿਸੂ ਨੇ ਉਹਨੂੰ ਆਖਿਆ, ਜਾ ਆਪਣੇ ਪਤੀ ਨੂੰ ਇੱਥੇ ਸੱਦ ਲਿਆ। ਹਾਲੇਲੂਇਆ। ਜਾ ਆਪਣੇ ਪਤੀ ਨੂੰ ਇੱਥੇ ਕੀ ਹੈ? ਇਹ ਕੀ ਕਹਿੰਦੀ ਹੈ? ਇਹ ਕਹਿੰਦੀ ਹੈ, ਅਹ, ਯਿਸੂ ਨੇ ਉਹਨੂੰ ਆਖਿਆ, ਤੈਂ ਤੈਂ ਠੀਕ, ਅਹ, ਤੀਵੀਂ ਨੇ ਉਸ ਨੂੰ ਉੱਤਰ ਦਿੱਤਾ ਕਿ ਮੇਰਾ ਪਤੀ ਹੈ ਨਹੀਂ। ਯਿਸੂ ਨੇ ਉਹਨੂੰ ਆਖਿਆ, ਤੈਂ ਠੀਕ ਆਖਿਆ ਜੋ ਮੇਰਾ ਪਤੀ ਹੈ ਨਹੀਂ, ਕਿਉਂਕਿ ਤੂੰ ਪੰਜ ਪਤੀ ਕਰ ਚੁੱਕੀ ਹੈ। ਕਿੰਨੇ ਪਤੀ ਕਰ ਚੁੱਕੀ ਹੈ? ਅਤੇ ਜਿਹੜਾ ਹੁਣ ਤੇਰੇ ਕੋਲ ਹੈ ਸੋ ਤੇਰਾ ਪਤੀ, ਤੈਂ ਸੱਤ ਆਖਿਆ।
ਨਹੀਂ ਹੈ।
ਹਾਲੇਲੂਇਆ।
ਹਾਲੇਲੂਇਆ।
ਤੂੰ ਕੀ ਕਿੰਨੇ ਪਤੀ ਕਰ ਚੁੱਕੀ ਹੈ?
ਪੰਜ।
ਇੱਕ ਹੋਰ ਰੱਖੀ ਫਿਰਦੀ ਹੈ, ਇਹ ਵੀ ਤੇਰਾ ਪਤੀ, ਇਹ ਤੇਰਾ ਪਤੀ ਇਹਦਾ ਮਤਲਬ ਇਹ ਛੇਵਾਂ ਹੈ।
ਨਹੀਂ ਹੈ।
ਤੀਵੀਂ ਨੇ ਉਸ ਨੂੰ ਕਿਹਾ, ਪ੍ਰਭੂ ਜੀ, ਮੈਨੂੰ ਸੁਝਦਾ ਹੈ ਜੋ ਤੁਸੀਂ ਨਬੀ ਹੋ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਹੁਣ ਕਹਿੰਦੀ ਹੈ ਤੁਸੀਂ ਕੀ ਹੋ? ਹੁਣ ਕਿੱਥੇ ਆ ਗਈ ਹੈ? ਨਬੀ। ਲੋਕਾਂ ਦੇ ਲੋਕੀ ਲੋਕਾਂ ਦੇ ਇਹੀ ਵਿਚਾਰ ਰਹਿੰਦੇ ਆ ਕਿ ਕੁਝ ਨਾ ਕੁਝ ਦੱਸਿਆ ਜਾਵੇ ਸਾਨੂੰ, ਫੇਰ ਅਸੀਂ ਨਬੀ ਮੰਨੀਏ। ਯਿਸੂ ਮਸੀਹ ਨੂੰ ਅੰਮ੍ਰਿਤ ਅੰਮ੍ਰਿਤ ਜਲ ਕਹਿ ਵੀ ਪੀ, ਸਦੀਪਕ ਕਾਲ ਤੇਰੇ ਕੋਲ ਹੋਏਗਾ, ਸਦੀਪਕ ਜੀਵਨ ਤੇਰੇ ਕੋਲ ਹੋਏਗਾ। ਇਹਨੂੰ ਸਮਝ ਹੀ ਨਹੀਂ ਆਈ, ਇਹ ਦੁਨੀਆਦਾਰੀ ਦੇ ਵਿੱਚ ਹੀ ਫਿਰਦੀ ਹੈ। ਸਾਰੇ ਬੋਲਾਂਗੇ ਹਾਲੇਲੂਇਆ। ਫਿਰ ਯਿਸੂ ਮਸੀਹ ਨੇ ਜਦੋਂ ਭੇਤ ਦੱਸੇ, ਫਿਰ ਕਹਿੰਦੀ ਤੁਸੀਂ ਕੀ ਹੋ? ਸਾਰੇ ਬੋਲਾਂਗੇ ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਸਾਡੇ ਪਿਓ ਦਾਦਿਆਂ ਨੇ ਇਸ ਪਰਬਤ ਉੱਤੇ ਭਗਤੀ ਕੀਤੀ ਅਤੇ ਤੁਸੀਂ ਲੋਕ ਆਖਦੇ ਹੋ ਜੋ ਉਹ ਅਸਥਾਨ ਯਰੂਸ਼ਲਮ ਵਿੱਚ ਹੈ ਜਿੱਥੇ ਭਗਤੀ ਕਰਨੀ ਚਾਹੀਦੀ ਹੈ। ਹਾਲੇਲੂਇਆ।
ਹਾਲੇਲੂਇਆ।
ਇਹ ਇਹ ਵਿਚਾਰੇ ਇਹ ਉਹ ਲੋਕਾਂ ਦੇ ਵਿੱਚੋਂ ਸੀਗੀ ਜਿ- ਜਿਨ੍ਹਾਂ ਨੂੰ ਯਰੂਸ਼ਲਮ ਦੇ ਵਿੱਚ ਨਹੀਂ ਜਾਣ ਦੀ ਐਂਟਰੀ ਹੈ, ਪਰਮੇਸ਼ਰ ਦੇ ਘਰ ਵਿੱਚ ਜਾਣ ਦੀ ਅਨੁਮਤੀ ਨਹੀਂ। ਹਾਲੇਲੂਇਆ।
ਹਾਲੇਲੂਇਆ।
ਕਿਉਂ ਨਹੀਂ ਅਨੁਮਤੀ ਯਰੂਸ਼ਲਮ ਵਿੱਚ ਜਾਣ ਦੀ? ਕਿਉਂਕਿ ਉਹ ਯਰੂਸ਼ਲਮ, ਉਹ ਮੰਦਰ ਦੇ ਵਿੱਚ ਕੌਣ ਹੈ ਭਗਤੀ ਕਰਦੇ ਨੇ? ਯਹੂਦੀ ਕਰਦੇ ਨੇ।
ਸਾਰੇ ਬੋਲਾਂਗੇ ਹਾਲੇਲੂਇਆ। ਯਿਸੂ ਨੇ ਉਹਨੂੰ ਆਖਿਆ, ਹੇ ਬੀਬੀ, ਤੂੰ ਮੇਰੀ ਪ੍ਰਤੀਤ ਕਰ ਕਿ ਉਹ ਸਮਾਂ ਆਉਂਦਾ ਹੈ ਜਦ ਤੁਸੀਂ ਨਾ ਤਾਂ ਇਸ ਪਰਬਤ ਉੱਤੇ ਨਾ ਯਰੂਸ਼ਲਮ ਵਿੱਚ ਭਗਤੀ ਕਰੋਗੇ। ਤੁਸੀਂ ਜਿਹਨੂੰ ਨਹੀਂ ਜਾਣਦੇ ਉਹਦੀ ਭਗਤੀ ਕਰਦੇ ਹੋ, ਅਤੇ ਉਹ ਉਹ ਅਸੀਂ ਉਹਦੀ ਭਗਤੀ ਕਰਦੇ ਹਾਂ ਜਿਹਨੂੰ ਜਾਣਦੇ ਹਾਂ, ਇਸ ਲਈ ਇਸ ਲਈ ਜੋ ਮੁਕਤੀ ਯਹੂਦੀਆਂ ਤੋਂ ਹੀ ਹੈ। ਪਰ ਉਹ ਸਮਾਂ ਆਉਂਦਾ ਹੈ, ਸਗੋਂ ਹੁਣੇ ਹੈ, ਜੋ ਸੱਚੇ ਭਗਤ ਆਤਮਾ ਤੇ ਸੱਚਾਈ ਨਾਲ ਪਿਤਾ ਦੀ ਭਗਤੀ ਕਰਨਗੇ, ਕਿਉਂਕਿ ਪਿਤਾ ਇਹੋ ਜਿਹੇ ਭਗਤਾਂ ਨੂੰ ਚਾਹੁੰਦਾ ਏ। ਹਾਲੇਲੂਇਆ। ਸੁਣਿਆ ਧਿਆਨ ਦੇਣਾ, ਯਿਸੂ ਮਸੀਹ ਨੇ ਕੀ ਆਖਿਆ? ਯਿਸੂ ਮਸੀਹ ਦੀ ਗੱਲ ਸੁਣਨੀ ਕਿ ਨਹੀਂ ਸੁਣਨੀ ਹੈ? ਹਾਲੇਲੂਇਆ। ਯਿਸੂ ਮਸੀਹ ਕੀ ਕਹਿੰਦੇ ਆ? ਇਸ ਉਹ ਸਮਾਂ ਆਏਗਾ, ਨਾ ਇਹਨਾਂ ਪਹਾੜਾਂ ਉੱਤੇ, ਨਾ ਪਰਬਤਾਂ ਉੱਤੇ, ਨਾ ਯਰੂਸ਼ਲਮ ਦੇ ਵਿੱਚ। ਪਰ ਲੋਕ ਕੀ ਕਰਨਗੇ? ਉਹ ਸਮਾਂ ਆਉਂਦਾ ਹੈ, ਸਗੋਂ ਹੁਣੇ ਹੈ, ਜੋ ਸੱਚੇ ਭਗਤ ਆਤਮਾ ਔਰ ਸੱਚਾਈ ਨਾਲ ਪਿਤਾ ਦੀ ਭਗਤੀ ਕਰਨਗੇ, ਕਿਉਂਕਿ ਪਿਤਾ ਇਹੋ ਜਿਹੇ ਭਗਤਾਂ ਨੂੰ ਆਤਮਾ ਤੇ ਸੱਚਾਈ ਦੇ ਨਾਲ ਭਗਤੀ ਕਰੋ। ਤੇ ਯਿਸੂ ਪਰਮੇਸ਼ਰ ਕੀ ਹੈ? ਇਹੋ ਜਿਹੇ ਭਗਤਾਂ ਨੂੰ ਕੀ ਹੈ? ਤੁਸੀਂ ਆਤਮਾ ਦੀ ਸੱਚਾਈ ਨਾਲ ਭਗਤੀ ਕੀਤੀ ਕਦੀ? ਹਾਲੇਲੂਇਆ। ਇੱਕ ਤੇ ਆਉਂਦੇ ਬੰਦਗੀ ਦੇ ਵਿੱਚ ਬੰਦਗੀ ਕਰਨ, ਇੱਕ ਆਉਂਦੇ ਬੰਦਗੀ ਵੇਖਣ। ਬੰਦਗੀ ਵੇਖਣ ਵਾਲਿਆਂ ਦੇ ਵਿੱਚ ਸਾਡੀ ਸੰਖਿਆ ਨਾ ਹੋਵੇ, ਅਸੀਂ ਬੰਦਗੀ ਕਰਨ ਵਾਲੇ ਹੋਈਏ। ਕਿਵੇਂ ਕਰਨ ਵਾਲੇ ਹੋਈਏ? ਆਤਮਾ ਤੇ ਸੱਚਾਈ ਨਾਲ। ਤੇ ਖੁਦਾ ਸਾਡੇ ਤੋਂ ਕੀ ਹੋਵੇ? ਪ੍ਰਸੰਨ ਹੋਵੇ। ਸਾਰੇ ਬੋਲਾਂਗੇ ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਇੱਕ ਗੱਲ ਮੈਂ ਤੁਹਾਨੂੰ ਦੱਸ ਦਵਾਂ, ਯਿਸੂ ਮਸੀਹ ਨੂੰ ਲੱਭਦੇ ਨਾ ਫਿਰੋ, ਕਦੀ ਕਿੱਥੇ ਕਦੀ ਕਿੱਥੇ, ਕਿਤੇ ਨਾ ਲੱਭਦੇ ਫਿਰੋ ਯਿਸੂ ਮਸੀਹ। ਯਿਸੂ ਮਸੀਹ ਹੈ ਕਿੱਥੇ? ਹਾਲੇਲੂਇਆ। ਕਦੀ ਆਪਣੇ ਹਿਰਦੇ ਨੂੰ ਦੇਖਿਆ, ਕਦੀ ਦਿਲ ਨੂੰ ਦੇਖਿਆ ਕਿ ਯਿਸੂ ਮਸੀਹ ਇਹਦੇ ਵਿੱਚ ਹੈਗਾ ਕਿ? ਹਾਲੇਲੂਇਆ। ਕੀ ਅਸੀਂ ਆਤਮਾ ਤੇ ਸੱਚਾਈ ਨਾਲ ਭਗਤੀ ਕਰਦੇ ਪਏ ਹਾਂ ਕਿ ਖੁਦਾ ਸਾਡੇ ਤੋਂ ਖੁਸ਼ ਹੋਵੇ? ਹਾਲੇਲੂਇਆ। ਮਤਲਬ ਦੇ ਲਈ ਪਰਮੇਸ਼ਰ ਨੂੰ ਨਾ ਮੰਨੋ, ਮਤਲਬ ਦੇ ਲਈ। ਜੇਕਰ ਤੁਸੀਂ ਧਨ ਦੌਲਤ ਦੀ ਖੋਜ ਦੇ ਵਿੱਚ ਆਏ ਹੋ, ਧਨ ਦੌਲਤ ਦੀ ਖੋਜ ਕਰਦੇ ਫਿਰਦੇ ਹੋ, ਤੇ ਤੁਸੀਂ ਖੁਦਾ ਦੇ ਬੰਦੇ ਨਹੀਂ ਹੋ। ਹਾਲੇਲੂਇਆ। ਕਲਾਮ ਦੇ ਵਿੱਚ ਲਿਖਿਆ ਹੈ ਮੱਤੀ ਛੇ ਦੀ ਚੌਵੀ ਦੇ ਵਿੱਚ, ਦੋ ਸੁਆਮੀਆਂ ਦੀ ਪੂਜਾ ਨਹੀਂ ਹੋ ਸਕਦੀ, ਧਨ ਤੇ ਪਰਮੇਸ਼ਰ। ਪਰਮੇਸ਼ਰ ਤੇ ਧਨ ਦੀ ਅਸੀਂ ਸੇਵਾ ਨਹੀਂ ਕਰ ਸਕਦੇ ਇਕੱਠਿਆਂ ਨਹੀਂ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਪਰਮੇਸ਼ਰ ਨੂੰ ਮੁੱਖ ਰੱਖੋ, ਬਾਕੀ ਦੀਆਂ ਚੀਜ਼ਾਂ ਸਭ ਮਿਲਣਗੀਆਂ। ਹਾਲੇਲੂਇਆ। ਕਲਾਮ 'ਚ ਇਹ ਵੀ ਲਿਖਿਆ ਹੈ, ਕਹਿੰਦਾ ਪਹਿਲਾਂ ਸਵਰਗ ਰਾਜ ਦੀ ਖੋਜ ਕਰ, ਬਾਕੀ ਦੀਆਂ ਚੀਜ਼ਾਂ ਤੈਨੂੰ ਪਿੱਛੇ ਪੈ ਕੇ। ਹਾਲੇਲੂਇਆ।
ਖੁਦਾ ਸਾਡੇ ਹਿਰਦੇ ਨੂੰ ਜਾਣਦਾ ਹੈ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਤੁਸੀਂ ਕਿੰਨੇ ਵੀ ਪਾਪੀ ਹੋ, ਪਰ ਪਰਮੇਸ਼ਰ ਤੁਹਾਨੂੰ ਕੀ ਕਰਦਾ ਹੈ? ਪਿਆਰ। ਇਸ ਸਾਮਰੀ ਤੀਵੀਂ ਵਿਭਚਾਰਨ ਔਰਤ ਹੀ ਪੰਜ ਪਤੀ ਕਰ ਚੁੱਕੀ ਸੀ, ਛੇਵਾਂ ਰੱਖਿਆ ਹੋਇਆ ਸੀ ਇਹਨੇ। ਪੰਜ ਪਤੀਆਂ ਉਹ ਵੀ ਛੱਡ ਚੁੱਕੀ ਸੀ। ਹਾਲੇਲੂਇਆ। ਤੇ ਛੇਵੇਂ ਨਾਲ ਫਿਰਦੀ ਸੀ, ਪਰ ਯਿਸੂ ਮਸੀਹ ਨੇ ਇਹਦਾ ਜੀਵਨ ਕੀ ਹੈ? ਬਦਲ ਦਿੱਤਾ। ਅਸੀਂ ਇਸ ਔਰਤ ਵਰਗੇ ਤੇ ਨਹੀਂ ਹੈ, ਇਹੋ ਜਿਹੇ ਗੁਨਾਹ ਨਹੀਂ ਸਾਡੇ ਜੀਵਨ ਵਿੱਚ ਹੈਗੇ। ਜੇ ਯਿਸੂ ਮਸੀਹ ਉਹਨੂੰ ਬਦਲ ਸਕਦਾ ਤੇ ਸਾਨੂੰ ਕਿਉਂ ਨਹੀਂ ਬਦਲ ਸਕਦਾ? ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਬਦਲ ਸਕਦਾ ਕਿ ਨਹੀਂ? ਅੱਜ ਹੀ ਉਸ ਨੂੰ ਸਮਾਂ ਦਿਓ, ਖੁਦਾ ਤੁਹਾਨੂੰ ਬਦਲ ਦੇਗਾ। ਹਾਲੇਲੂਇਆ। ਜ਼ਿਆਦਾ ਭਾਰ ਨਾ ਚੱਕੀ ਫਿਰੋ, ਸ਼ਾਰਟਕਟ ਰਸਤੇ ਨਾ ਲੱਭੋ, ਆਪਣੇ ਆਪ ਨੂੰ ਯਿਸੂ ਮਸੀਹ ਦੇ ਅਧੀਨ ਕਰੋ। ਉਹਨੂੰ ਉਹਨੂੰ ਕਹੋ, ਪ੍ਰਭੂ ਯਿਸੂ ਮਸੀਹ, ਤੂੰ ਮੇਰੇ ਪਾਪਾਂ ਦੇ ਗੁਨਾਹਾਂ ਲਈ ਕੀ ਦਿੱਤੀ ਹੈ? ਜਾਨ ਦਿੱਤੀ ਹੈ, ਤੇ ਖੁਦਾ ਮੇਰੇ ਪਾਪਾਂ ਨੂੰ ਕੀ ਕਰ, ਮਾਫ। ਤੇ ਯਿਸੂ ਮਸੀਹ ਤੁਹਾਨੂੰ ਕੀ ਕਰ ਦੇਗਾ? ਮਾਫ। ਤੁਹਾਡਾ ਬੋਝ ਕੀ ਹੋ ਜਾਏਗਾ? ਹਲਕਾ ਹੋ ਜਾਏਗਾ। ਸਾਰੇ ਬੋਲਾਂਗੇ ਹਾਲੇਲੂਇਆ। ਤੇ ਫਿਰ ਆਪਾਂ ਭਗਤੀ ਕਿਵੇਂ ਕਰਨੀ ਹੈ? ਆਤਮਾ ਤੇ ਸੱਚਾਈ। ਠੀਕ ਹੈ, ਸਹਿਮਤ ਹੋ ਮੇਰੇ ਨਾਲ? ਹਾਲੇਲੂਇਆ। ਚਲੋ ਮੇਰੇ ਨਾਲ ਨਹੀਂ ਸਹਿਮਤ ਹੋਣਾ ਤੇ ਯਿਸੂ ਮਸੀਹ ਨਾਲ ਸਹਿਮਤ ਹੋ ਜਾਓ। ਹਾਲੇਲੂਇਆ। ਯਿਸੂ ਮਸੀਹ ਉਹ ਭਗਤ ਬਣੋ ਜਿਹੜੇ ਆਤਮਾ ਤੇ ਸੱਚਾਈ ਨਾਲ ਕੀ ਕਰਦੇ ਆ? ਆਰਾਧਨਾ ਕਰਦੇ ਆ। ਸਾਰੇ ਬੋਲਾਂਗੇ ਹਾਲੇਲੂਇਆ। ਅੱਜ ਤੋਂ ਬਾਅਦ ਅਸੀਂ ਆਤਮਾ ਤੇ ਸੱਚਾਈ ਦੇ ਨਾਲ ਕੀ ਕਰਨੀ ਹੈ? ਆਰਾਧਨਾ। ਹਾਲੇਲੂਇਆ। ਆਪਣੇ ਹਿਰਦੇ ਤੋਂ ਉਸ ਦੀ ਆਰਾਧਨਾ ਕਰੋ, ਪਰਵਾਹ ਨਾ ਕਰੋ ਕਿਸ ਚੀਜ਼ ਦੀ, ਖੁਦਾ ਸਭ ਕੁਝ ਦੇ ਦੇਗਾ। ਹਾਲੇਲੂਇਆ। ਉਸ ਦੇ ਘਰ ਵਿੱਚ ਕਿਸ ਵੀ ਗੱਲ ਦੀ ਘਾਟ ਨਹੀਂ। ਤੁਸੀਂ ਕੁਝ ਖੁਦਾ ਤੋਂ ਪਾਉਣਾ ਚਾਹੁੰਦੇ ਹੋ ਨਾ, ਤਾਂ ਉਹਦੇ ਲਾਇਕ ਆਪਣੇ ਹਿਰਦੇ ਨੂੰ, ਜਦੋਂ ਹੰਨਾ ਨੂੰ ਹੰਨਾ ਦੇ ਜੀਵਨ ਵਿੱਚ ਘਾਟ ਸੀ ਇੱਕ, ਹੰਨਾ ਦੇ ਹੰਨਾ ਨੂੰ ਕੀ ਹੈ, ਬਰਕਤ ਨਹੀਂ ਸੀ ਉਹਦੇ ਕੋਲ, ਉਹ ਔਰਤ ਬਾਂਝ ਸੀਗੀ। ਹਾਲੇਲੂਇਆ। ਭੈਣਾਂ ਧਿਆਨ ਦੇ ਨਾਲ ਸੁਣਨ, ਭਾਈ ਵੀ ਸੁਣਨ। ਹਾਲੇਲੂਇਆ। ਉਸ ਭੈਣ ਦੇ ਜੀਵਨ ਵਿੱਚ ਘਾਟ ਸੀ। ਘਾਟ ਕਾਹਦੀ ਸੀ? ਉਹ ਬਾਂਝ ਸੀਗੀ, ਉਹਦੇ ਕੁੱਖ ਵਿੱਚ ਪੁੱਤਰ ਨਹੀਂ ਸੀ। ਤੁਹਾਨੂੰ ਪਤਾ ਬੱਚੇ ਯਹੋਵਾ ਵੱਲੋਂ ਕੀ ਹੈ? ਮੀਰਾਸ। ਢਿੱਡ ਦਾ ਫਲ ਇੱਕ ਕੀ ਹੈ? ਇਨਾਮ। ਇਹ ਇਨਾਮ ਜਿਹੜੇ ਕੌਣ ਦਿੰਦਾ ਏ? ਪਰਮੇਸ਼ਰ ਦਿੰਦਾ ਹੈ। ਪਰ ਇਹ ਮਿਲਦੇ ਕਿਵੇਂ ਆ? ਹੰਨਾ ਹੰਨਾ ਬਾਂਝ ਸੀ। ਹਾਲੇਲੂਇਆ। ਪਰ ਉਹਨੇ ਕੀ ਕੀਤਾ? ਉਹਨੇ ਆਪਣੇ ਪਤੀ ਨੂੰ ਆਖਿਆ ਕਿ ਮੈਨੂੰ ਕੀ ਹੈ, ਮੇਰੇ ਕੋ ਮੈਨੂੰ ਬੱਚਾ ਨਹੀਂ ਹੈ। ਹਾਲੇਲੂਇਆ। ਉਹ ਸ਼ਿਕਾਇਤ ਕਰਦੀ ਹੈ। ਫਿਰ ਇੱਕ ਵਾਰੀ ਕਹਿੰਦਾ, ਉਹ ਜਦੋਂ ਖੁਦਾ ਦੀ ਹਜ਼ੂਰੀ ਵਿੱਚ ਜਾਂਦੇ ਆ, ਕਿਉਂਕਿ ਉਹਦਾ ਜਿਹੜਾ ਪਤੀ ਹੈ ਉਹ ਕਾਫੀ ਧਨੀ ਮਨੁੱਖ ਸੀਗਾ, ਉਹਦੀਆਂ ਦੋ ਪਤਨੀਆਂ ਸੀ, ਦੂਜੀ ਪਤਨੀ ਦੇ ਵਿੱਚੋਂ ਬੱਚੇ ਸੀਗੇ। ਉਹ ਕੀ ਹੈ, ਉਹ ਸੌਕਣ ਸੀ ਉਹਦੀ ਜਿਹੜੀ, ਉਹਨੂੰ ਕੀ ਮਾਰਦੀ ਸੀ? ਮਿਹਣੇ ਮਾਰਦੀ ਸੀ।
ਹਾਲੇਲੂਇਆ। ਇਹ ਬੜੀ ਵਿਚਾਰੀ, ਇਹਦਾ ਦਿਲ ਦੁਖੀ ਸੀਗਾ। ਜਦੋਂ ਖੁਦਾ ਦੇ ਹਜ਼ੂਰੀ ਵਿੱਚ ਗਈ, ਖੁਦਾ ਦੇ ਘਰ ਵਿੱਚ ਗਈ, ਲਿਖਿਆ ਹੈ ਕਿ ਉਹ ਰੋਂਦੀ ਸੀਗੀ, ਉਹ ਰੋਂਦੀ ਸੀਗੀ, ਉਹਦੇ ਮੂੰਹ ਦੇ ਵਿੱਚੋਂ ਕੋਈ ਆਵਾਜ਼ ਨਹੀਂ ਨਿਕਲਦੀ ਸੀ, ਪਰ ਬੁੱਲ ਹਿੱਲਦੇ ਸੀਗੇ। ਹਾਲੇਲੂਇਆ। ਜਦੋਂ ਖੁਦਾ ਦੇ ਖਾਦਮ ਨੇ ਉਸ ਨੂੰ ਦੇਖਿਆ, ਹਾਂ ਭੈਣ, ਤੈਨੂੰ ਕੀ, ਤੂੰ ਤੜਕੇ ਦੁਪਹਿਰੇ ਪੀਤੀ ਫਿਰਦੀ ਆਂ, ਹਲੇ ਰਾਤ ਵੀ ਨਹੀਂ ਹੋਈ, ਤੂੰ ਨਸ਼ੇ ਵਿੱਚ ਹੈ? ਉਹ ਕਹਿੰਦੀ, ਮੈਂ ਨਸ਼ੇ ਵਿੱਚ ਨਹੀਂ ਹਾਂ, ਮੇਰਾ ਦੁੱਖ ਬਹੁਤ ਹੀ ਵੱਡਾ ਹੈ। ਹਾਲੇਲੂਇਆ। ਸਾਰੀ ਦੁਨੀਆ ਚਲੇ ਗਈ, ਪਰ ਉਹਨੇ ਖੁਦਾ ਦੀ ਹਜ਼ੂਰੀ ਵਿੱਚੋਂ ਉੱਠੀ ਨਹੀਂ। ਸਾਰੇ ਬੋਲਾਂਗੇ ਹਾਲੇਲੂਇਆ। ਕਲਾਮ ਦੇ ਵਿੱਚ ਲਿਖਿਆ ਹੈ, ਉਹ ਕਹਿੰਦਾ, ਕਹਿੰਦੀ ਹੈ ਤੇਰੀ ਦਾਸੀ ਨੇ, ਉਹਨੇ ਆਪਣਾ ਦਿਲ ਕੀ ਹੈ ਡੋਲ ਦਿੱਤਾ। ਲਿਖਿਆ ਡੋਲ ਦਿੱਤਾ। ਕਿੱਥੇ ਡੋਲ ਦਿੱਤਾ? ਸਾਰੇ ਬੋਲੋ, ਕਿੱਥੇ ਡੋਲ ਦਿੱਤਾ? ਬੋਲੋ, ਕਿੱਥੇ ਡੋਲਿਆ? ਅਸੀਂ ਕਿੱਥੇ ਡੋਲਦੇ ਹਾਂ ਮਨ ਬੰਦਿਆਂ ਅੱਗੇ, ਮਨੁੱਖਾਂ ਅੱਗੇ? ਹਾਲੇਲੂਇਆ। ਜਿੰਨਾ ਚਿਰ ਤੁਸੀਂ ਖੁਦਾ ਦੀ ਹਜ਼ੂਰੀ ਵਿੱਚ ਆਪਣੇ ਮਨ ਨੂੰ ਨਹੀਂ ਡੋਲਿਆ ਤੇ ਖੁਦਾ ਤੁਹਾਨੂੰ ਬਰਕਤ ਦੇਵੇਗਾ ਨਹੀਂ। ਸਾਰੇ ਬੋਲਾਂਗੇ ਹਾਲੇਲੂਇਆ। ਕਿਉਂਕਿ ਆਪਾਂ ਜਾਣਦੇ ਹਾਂ ਜਿਹੜਾ ਸਾਡਾ ਖੁਦਾ ਹੈ ਨਾ, ਉਹ ਦਿਲ ਨੂੰ ਦੇਖਦਾ ਹੈ, ਉਹਨੂੰ ਚਿਹਰਿਆਂ ਨਾਲ ਕੋਈ ਵੀ ਮਤਲਬ ਨਹੀਂ। ਜਿਸ ਬੰਦੇ ਦਾ ਦਿਲ ਸਾਫ਼ ਹੋਏਗਾ, ਖੁਦਾ ਉਹਦੇ ਨਾਲ ਹੋਏਗਾ। ਹਾਲੇਲੂਇਆ। ਜਿਸ ਦੇ ਮਨ ਵਿੱਚ ਮੈਲ ਹੈ, ਖੁਦਾ ਉਸ ਤੋਂ ਬਹੁਤ ਦੂਰ ਹੈ। ਇਹ ਨਾ ਸਮਝੋ ਕਿ ਤੁਸੀਂ ਭਗਤੀ ਬੜੀ ਕਰਦੇ, ਦੁਆਵਾਂ ਬੜੀਆਂ ਲੰਮੀਆਂ ਕਰਦੇ, ਇਹਦੇ ਨਾਲ ਕੋਈ ਵੀ ਮਤਲਬ। ਜੇ ਦਿਲ ਨਾਲ ਤੁਹਾਡਾ ਸਾਫ਼, ਦਿਲ ਵਿੱਚ ਕੋਹੜ ਹੈ ਤੇ ਖੁਦਾ ਤੁਹਾਨੂੰ ਪਸੰਦ ਕਰਦਾ ਨਹੀਂ। ਸਾਰੇ ਬੋਲਾਂਗੇ ਹਾਲੇਲੂਇਆ। ਆਪਣੇ ਦਿਲ ਵਿੱਚੋਂ ਸਾਰੀ ਮੈਲ ਕੱਢੋ, ਖੁਦਾ ਤੁਹਾਨੂੰ ਆਸ਼ੀਸ਼ ਦੇਗਾ। ਮੈਂ ਕਹਿੰਦਾ ਤੁਸੀਂ ਜੇ ਅੱਜ ਹੀ ਖੁਦਾ ਦੀ ਹਜ਼ੂਰੀ ਵਿੱਚ ਆਪਣੇ ਮਨ ਨੂੰ ਡੋਲ ਦੋਗੇ ਤੇ ਅੱਜ ਹੀ ਤੁਸੀਂ ਬਰਕਤ ਲੈ ਕੇ ਜਾਓਗੇ। ਹਾਲੇਲੂਇਆ। ਬਸ ਸਾਡੇ ਮਨ ਤਿਆਰ ਹੋਣੇ ਚਾਹੀਦੇ ਆ, ਸਾਡਾ ਦਿਲ ਖੁਦਾ ਦੇ ਵਿੱਚ, ਖੁਦਾ ਅੱਜ ਮੈਂ ਤੇਰੇ ਕੋਲ ਬਰਕਤ ਲੈ ਕੇ ਹੀ। ਆਪਣਾ ਦੁਖੜਾ ਪਰਮੇਸ਼ਰ ਦੇ ਅੱਗੇ ਡੋਲ ਦੋ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਜੇ ਖੁਦਾ ਤੋਂ ਤੁਸੀਂ ਬਰਕਤ ਪਾਉਣਾ ਚਾਹੁੰਦੇ ਹੋ ਤੇ ਆਪਣੇ ਆਪਣੇ ਆਪ ਨੂੰ ਬਦਲੋ। ਹਾਲੇਲੂਇਆ। ਬਦਲੋ ਆਪਣੇ ਜੀਵਨ ਨੂੰ। ਇਹ ਗਿਫਟ ਖੁਦਾ ਦਿੰਦਾ, ਕੋਈ ਨਹੀਂ ਦੇ ਸਕਦਾ, ਸਾਡੇ ਸਾਡੇ ਵੱਸ ਵਿੱਚ ਨਹੀਂ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਆਪਣੇ ਸਾਰੇ ਕੰਮ ਉਹਦੇ ਹੱਥ ਵਿੱਚ ਦੇ ਦੇ। ਮਨੁੱਖ ਨੂੰ ਕਦੀ ਵੀ ਆਪਣੀ ਬਾਂਹ ਨਾ ਫੜਾਇਓ, ਮਨੁੱਖ ਤੁਹਾਡੀ ਬਾਂਹ ਨੂੰ ਛੱਡ ਜਾਣਗੇ। ਹਾਲੇਲੂਇਆ। ਤੁਹਾਨੂੰ ਛੱਡ ਜਾਣਗੇ, ਪਰ ਉਹ ਪਰਮੇਸ਼ਰ ਕਦੀ ਵੀ ਛੱਡੇਗਾ। ਉਹ ਦਾਰਾ ਰਾਜਾ ਡੈਨੀਅਲ ਨੂੰ ਛੱਡ ਗਿਆ, ਉਹਨੂੰ ਕਿੱਥੇ ਸੁੱਟ ਦਿੱਤਾ? ਸ਼ੇਰਾਂ ਦੇ ਘੋਰਨੇ ਦੇ ਵਿੱਚ। ਤੜਕੇ ਆ ਕੇ ਕੀ ਕਹਿੰਦਾ? ਇਹ ਡੈਨੀਅਲ, ਕੀ ਤੇਰੇ ਪਰਮੇਸ਼ਰ ਨੇ ਤੈਨੂੰ ਬਚਾਇਆ? ਉਹ ਕਹਿੰਦਾ, ਰਾਜਨ ਜੁਗ ਜੁਗ ਜੀ, ਜਿਸ ਤੇ ਮੈਂ ਭਰੋਸਾ ਰੱਖਦਾ, ਉਹਨੇ ਸ਼ੇਰਾਂ ਦੇ ਮੂੰਹਾਂ ਨੂੰ ਕੀ ਕਰ ਦਿੱਤਾ ਏ?
ਹਾਲੇਲੂਇਆ। ਤੁਹਾਨੂੰ ਪਤਾ ਕੀ ਹੋਇਆ ਫਿਰ? ਜਿਹੜੇ ਇੱਕ ਸੌ ਵੀਹ ਜਣੇ ਸੀਗੇ, ਇੱਕ ਸੌ ਵੀਹ ਮੰਤਰੀ ਜਿਹੜੇ ਡੈਨੀਅਲ ਦੇ ਵਿਰੁੱਧ ਸੀਗੇ, ਸਾਰਿਆਂ ਨੂੰ ਕਿੱਥੇ ਸੁੱਟਿਆ ਫਿਰ? ਹਾਲੇਲੂਇਆ। ਉੱਥੇ ਹੀ ਸੁੱਟ ਦਿੱਤਾ ਸ਼ੇਰਾਂ ਦੇ ਘੋਰਨੇ ਦੇ ਵਿੱਚ। ਤੁਹਾਨੂੰ ਮੈਂ ਦੱਸਾਂ, ਉਹਨਾਂ ਨੇ ਸ਼ੇਰਾਂ ਨੇ ਉਹਨਾਂ ਨੂੰ ਇੰਜ ਫੜਿਆ, ਉਹਨਾਂ ਨੂੰ ਥੱਲੇ ਜ਼ਮੀਨ ਤੇ ਵੀ ਨਹੀਂ ਡਿੱਗਣ ਦਿੱਤਾ। ਪਰ ਡੈਨੀਅਲ ਸਾਰੀ ਰਾਤ ਸ਼ੇਰਾਂ ਦੇ ਘੋਰਨੇ ਵਿੱਚ ਪਿਆ ਰਿਹਾ, ਉਹਨਾਂ ਨੇ ਮੂੰਹ। ਸਾਰੇ ਬੋਲਾਂਗੇ ਹਾਲੇਲੂਇਆ। ਤੁਸੀਂ ਕਿੰਦੇ ਤੇ ਭਰੋਸਾ ਰੱਖਦੇ ਹੋ? ਅੱਜ ਵੇਖੋ ਤੁਸੀਂ ਕਿੰਦੇ ਤੇ ਭਰੋਸਾ ਰੱਖਦੇ ਹੋ। ਲੋਕਾਂ ਤੇ ਭਰੋਸਾ ਰੱਖਦੇ ਹੋ, ਲੋਕ ਤੁਹਾਨੂੰ ਛੱਡ ਜਾਣਗੇ। ਖੁਦਾ ਤੇ ਭਰੋਸਾ ਰੱਖੋ। ਹਾਲੇਲੂਇਆ। ਜਿਹੜਾ ਜੀਵਨ ਦੇਣ ਵਾਲਾ ਏ, ਜਿਹੜਾ ਖਾਕ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾ ਦਿੰਦਾ ਏ, ਜਿਹੜੇ ਪਤਵੰਤਿਆਂ ਵਿੱਚ ਬੈਠੇ ਹੁੰਦੇ ਉਹਨੂੰ ਖਾਕ ਵਿੱਚ। ਹਾਲੇਲੂਇਆ। ਖੁਦਾ ਤੇ ਭਰੋਸਾ ਰੱਖੋ। ਸਾਰੇ ਜਿਹੜੇ ਤੁਹਾਡੇ ਵਿਰੋਧੀ ਆ ਨਾ, ਉਹ ਕੀ ਹੋ ਜਾਣਗੇ? ਸ਼ਰਮਿੰਦਾ। ਤੇ ਜੇ ਤੁਸੀਂ ਬੰਦੇ ਤੇ ਭਰੋਸਾ ਰੱਖੋਗੇ, ਤੁਸੀਂ ਸ਼ਰਮਿੰਦੇ ਹੋ ਜਾਓਗੇ। ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਪਰਮੇਸ਼ਰ ਵਿੱਚ ਲੱਗੋ ਸੱਚਾਈ ਦੇ ਨਾਲ। ਹਾਲੇਲੂਇਆ। ਆਤਮਾ ਤੇ ਸੱਚਾਈ ਦੇ ਨਾਲ ਉਹਦੀ ਕੀ ਕਰੋ? ਭਗਤੀ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਪ੍ਰਾਰਥਨਾ ਕਰਾਂਗੇ। ਹਾਲੇਲੂਇਆ।